ਜੇਕਰ ਤੁਸੀਂ ਰਾਤ ਨੂੰ ਨਿਕਲਦੇ ਹੋ ਬਾਹਰ ਤਾਂ ਹੋ ਸਕਦੀ ਹੈ ਪੁੱਛਗਿਛ ਪੁਲਿਸ ਨੇ ਲਗਾਉਣੇ ਸ਼ੁਰੂ ਕਰਤੇ ਰਾਤ ਦੇ ਨਾਕੇ देर रात ਬਾਹਰ ਨਿਕਲਣ ਜਾਂ ਬਿਨਾਂ ਵਜ੍ਹਾ ਘੁੰਮਣ ਵਾਲਿਆਂ ਨੂੰ ਪੁਲਿਸ ਦੀ ਪੁੱਛਗਿਛ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਉਂਕਿ ਹੁਣ ਸ਼ਰਾਰਤੀ ਅੰਸਰਾ ਅਤੇ ਹੁੱਲੜਬਾਜਾਂ ਤੇ ਨਜ਼ਰ ਰੱਖਣ ਲਈ ਤਾਰੀਵਾਲ ਪੁਲਿਸ ਵੱਲੋਂ ਲਗਾਤਾਰ ਰਾਤ ਦੇ ਨਾਕੇ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਹਨ ਕ੍ਰਿਸਮਸ ਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਬੀਤੀ ਰਾਤ ਵੀ ਧਾਰੀਵਾਲ ਪੁਲਿਸ ਵੱਲੋਂ ਦੇਰ ਰਾਤ 10 ਵਜੇ ਦੇ ਕਰੀਬ ਵਿਸ਼ੇਸ਼ ਨਾਕਾ ਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਗਿਆ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਦੱਸਿਆ ਕਿ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਉਹਨਾਂ ਵੱਲੋਂ ਕ੍ਰਿਸਮਸ ਦੇ ਤਿਉਹਾਰ ਅਤੇ ਨਵੇਂ ਸਾਲ ਨੂੰ ਲੈ ਕੇ ਰਾਤ ਦੇ ਸਮੇਂ ਵਿਸ਼ੇਸ਼ ਚੈਕਿੰਗ ਅਭਿਆਨ ਸ਼ੁਰੂ ਕੀਤੇ ਗਏ ਹਨ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮਤਾਬਕ ਜਿਹੜੇ ਸਾਡੇ ਦਿਨੇ ਤੇ ਰਾਤ ਜਿਹੜੇ ਨਾਕੇ ਆ ਚੈਕਿੰਗ ਹੋ ਰਹੀ ਆ ਕ੍ਰਿਸਮਸ ਤੇ ਨਵੇਂ ਸਾਲ ਦੇ ਕਰਕੇ ਜਿਹੜੇ ਹੈਗੇ ਆ ਲੋਕ ਜਿਹੜੇ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੇ ਹੈਗੇ ਆ ਮਨਾ ਸਕਣ ਸ਼ਰਧਾਰਤੀ ਅੰਸਲ ਜਿਹੜੇ ਹੈਗੇ ਆ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਜੇ ਕਿਸੇ ਦੇ ਹਨ ਕੋਈ ਛੱਕੀ ਬੰਦਾ ਲੱਗ ਰਿਹਾ ਗੱਡੀ ਤੇ ਜਾਂ ਕੋਈ ਬਾਈਕ ਤੇ ਹੈਗਾ ਤੇ ਅਸੀਂ ਉਹਦੀ ਪੂਰੀ ਪ੍ਰੋਪਰ ਪੁਛਗਿਸ਼ ਤੇ ਜਿਹੜੇ ਉਹਨਾਂ ਦੇ ਸਾਰੇ ਪੇਪਰ ਸਾਰੇ ਅਸੀਂ ਚੈਕਿੰਗ ਕਰ ਰਹੇ ਆ ਨੀ ਬਸ ਇਸ ਕਰਕੇ ਹੀ ਆ ਕਿ ਲੋਕ ਜਿਹੜੇ ਹੈਗੇ ਆ ਆਰਾਮ ਦੇ ਨਾਲ ਜਿਹੜੇ ਉਹ ਸੌ ਸਕਣਦੇ ਅਸੀਂ ਜਿਹੜੇ ਲੋਕਾਂ ਦੀ ਘਰਾਂ ਦੀ ਰਾਖੀ ਕਰ ਸਕੀਏ ਤਾਂ ਪਲੱਸ ਜਿਹੜੇ ਹੈਗੇ ਆ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਪਵੇ ਤੇ ਅਸੀਂ ਸ਼ਰਾਰਤੀ ਅੰਸਰ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਨਹੀਂ ਆ ਸਿੱਧੀ ਚੁੱਕਰ ਦੇਣੀ ਕੋਈ ਪ੍ਰੋਗਰਾਮ ਕੀਤੇ ਗਏ ਨੇ ਬਿਲਕੁਲ ਜੀ ਰਾਤ ਵੀ ਇਹਨਾਂ ਦੇ ਪ੍ਰੋਗਰਾਮ ਹੈਗੇ ਤਾਂ ਦਿਨੇ ਵੀ ਹੈਗੇ ਆ 20 ਤਰੀਕ ਨੂੰ ਇੱਕ ਇੱਕ ਸੋਭਾ ਯਾਤਰਾ ਨਿਕਲ ਰਹੀ ਆ ਸਭ ਤੋਂ ਜ਼ਿਆਦਾ ਆਈ ਸੀ 크리스마ਸ ਪਾਈਚਾਰੇ ਦੇ ਲੋਕ ਜਿਹੜੇ ਹੈਗੇ ਆ ਆ ਕਾਫੀ ਉਹਨਾਂ ਦੇ ਪ੍ਰੋਗਰਾਮਾਂ ਸੀ ਉਹਨਾਂ ਦੇ ਵੀ ਪ੍ਰਬੰਧ ਕੀਤੇ ਹੈਗੇ ਨੇ ਸਾਰਿਆਂ ਦੇ ਦਿਨ ਵਾਲੇ ਵੀ ਤੇ ਰਾਤ ਵਾਲੇ ਵੀ ਪ੍ਰੋਗਰਾਮ ਜਿਹੜੇ ਮੈਂ ਤਾਂ ਇਹੀ ਕਹਿਨੀ ਆ ਕਿ ਸਾਰੇ 크리스마ਸ ਤੇ ਜਿਹੜਾ ਨਵਾਂ ਸਾਲ ਆ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ ਸਾਰੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਉਣ ਤੇ ਅਸੀਂ ਵੀ ਨਾਲ ਉਹਨਾਂ ਦੇ ਖੁਸ਼ੀਆਂ ਮਨਾਈਏ